ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਰਿਸ਼ਤੇ ਘਰ ਦੇ ਬਾਰ ਦੇ ਵਿੱਚ। ਸੋ ਦੋਸਤੋ, ਆਪਾਂ ਪਹਿਲਾਂ ਵੀ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਤੁਹਾਨੂੰ ਦੱਸਿਆ ਸੀ ਜੇਕਰ ਕੋਈ ਵੀ ਭੈਣ ਭਰਾ ਆਪਣੇ ਲਈ, ਆਪਣੇ ਭੈਣ ਭਰਾ ਲਈ ਜਾਂ ਕਿਸੇ ਦੋਸਤ ਮਿੱਤਰ ਸਕੇ ਸੰਬੰਧੀ ਲਈ ਇੱਕ ਚੰਗੇ ਰਿਸ਼ਤੇ ਦੀ ਭਾਲ ਕਰ ਰਿਹਾ, ਤਾਂ ਹੁਣ ਉਹ ਤੁਹਾਡਾ ਇੰਤਜ਼ਾਰ ਖਤਮ ਹੁੰਦਾ ਦਿਖਾਈ ਦੇ ਰਿਹਾ। ਸੋ ਕਿਉਂਕਿ ਅਸੀਂ ਰਿਸ਼ਤੇ ਘਰ ਦੇ ਬਾਰ ਦੇ ਵਿੱਚ ਤੁਹਾਡੇ ਲਈ ਬਹੁਤ ਵਧੀਆ ਸਾਫ਼ ਸੁਥਰੇ ਤੇ ਜਿਹੜੇ ਚੰਗੇ ਰਿਸ਼ਤੇ ਲੈ ਕੇ ਆ ਰਹੇ ਹਾਂ। ਸੋ ਜਿਹੜੇ ਵੀ ਕਿਸੇ ਵੀ ਭੈਣ ਭਰਾ ਨੂੰ ਜ਼ਰੂਰਤ ਹੈ ਤਾਂ ਕਿਰਪਾ ਕਰਕੇ ਨੰਬਰ ਦਿੱਤਾ ਹੋਇਆ, ਇਹਦੇ 'ਤੇ ਤੁਸੀਂ ਮੈਸੇਜ ਕਰਨਾ ਜਾਂ ਆਡੀਓ ਤੁਸੀਂ ਵੋਇਸ ਮੈਸੇਜ ਭੇਜ ਕੇ ਜਿਹੜੀ ਆਪਣੀ ਰਿਕੁਆਇਰਮੈਂਟ ਉਹ ਦੱਸ ਸਕਦੇ ਹੋ। ਸੋ ਫਿਲਹਾਲ ਅੱਜ ਅਸੀਂ ਇਸ ਰਿਸ਼ਤੇ ਦੀ ਸ਼ੁਰੂਆਤ ਵਿੱਚ ਸਭ ਤੋਂ ਪਹਿਲਾ ਰਿਸ਼ਤਾ ਜਿਹੜਾ ਉਹ ਲੈ ਕੇ ਆਏ ਹਾਂ ਦੋਸਤੋ, ਉਹ ਹੈ ਜੀ ਜੱਟ ਸਿੱਖ ਪਰਿਵਾਰ ਦੇ ਨਾਲ। ਮੁੰਡਾ ਵੈਟਰਨਰੀ ਆਫੀਸਰ ਹੈ, 15.5 ਕਿੱਲੇ ਜ਼ਮੀਨ ਹੈ, ਜਨਰਲ ਕੈਟਾਗਰੀ ਦਾ, ਮਾਨਸਾ ਦਾ ਏਰੀਆ ਜੀ ਦੋਸਤੋ। ਡੇਟ ਆਫ ਬਰਥ ਦੀ ਜੇਕਰ ਗੱਲ ਕਰੀਏ ਤਾਂ 19/6/2002, ਠੀਕ ਹੈ ਜੀ, ਡੇਟ ਆਫ ਬਰਥ ਹੈ। ਹਾਈਟ ਦੀ ਜੇਕਰ ਗੱਲ ਤਾਂ 5 ਫੁੱਟ ਤੇ 8 ਇੰਚ ਹਾਈਟ ਹੈ ਲੜਕੇ ਦੀ। ਵੈਟਰਨਰੀ ਇੰਸਪੈਕਟਰ ਹੈ, ਠੀਕ ਹੈ ਜੀ। ਮੋਹਾਲੀ ਦੇ ਵਿੱਚ ਇਸ ਟਾਈਮ ਜਿਹੜੀ ਉਹ ਡਿਊਟੀ ਚੱਲ ਰਹੀ ਹੈ। ਭੈਣ ਭਰਾਵਾਂ ਦੀ ਜੇਕਰ ਕਰੀਏ ਤਾਂ ਵਨ ਸਿਸਟਰ ਹੈ ਜੀ, ਮੈਰਿਡ ਹੈ ਕੈਨੇਡਾ ਦੇ ਵਿੱਚ, ਠੀਕ ਹੈ ਜੀ। ਜਿਹੜੀ ਸੈਕਿੰਡ ਸਿਸਟਰ ਹੈ, ਭਾਵ ਛੋਟੇ ਸਿਸਟਰ ਨੇ, ਉਹ ਜੀਐਨਐਮ ਕਰ ਰਹੇ ਹੈ, ਠੀਕ ਹੈ ਜੀ। ਤੇ ਜੇਕਰ ਜ਼ਮੀਨ ਦੀ ਗੱਲ ਕਰੀਏ ਤਾਂ 15 ਕਿੱਲੇ ਜਿਹੜੀ ਉਹ ਜ਼ਮੀਨ, ਠੀਕ ਹੈ ਜੀ। ਸੋ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਕੁੜੀ ਮਤਲਬ ਜੋਬ ਜਿਹੜੀ ਉਹ ਕਰਦੀ ਹੋਵੇ, ਟੀਚਿੰਗ ਡਿਪਾਰਟਮੈਂਟ ਦੇ ਵਿੱਚ ਹੋਵੇ ਜਾਂ ਕਿਸੇ ਅਦਰ ਡਿਪਾਰਟਮੈਂਟ ਦੇ ਵਿੱਚ ਜੋਬ ਕਰਦੀ ਹੋਵੇ, ਠੀਕ ਹੈ ਜੀ। ਸਿਆਣੀ ਸੁਚੱਜੀ ਤੇ ਜਿਹੜੀ ਉਹ ਇਹਨਾਂ ਨੂੰ ਰਿਕੁਆਇਰਮੈਂਟ ਹੈ, ਠੀਕ ਹੈ ਜੀ। ਸੋ ਕਈ ਵਾਰ ਕੀ ਹੁੰਦਾ ਹੈ, ਭੈਣ ਭਰਾ ਜਿਹੜਾ ਮਤਲਬ ਫਿਲਹਾਲ ਨੌਕਰੀ ਨਹੀਂ ਲੱਗਿਆ ਹੁੰਦਾ ਔਰ ਉਹਦੇ ਚਾਂਸਸ ਹੁੰਦੇ ਆ, ਕੋਈ ਟੈਟ ਕਲੀਅਰ ਹੈ ਜਾਂ ਕਿਸੇ ਹੋਰ ਤਰ੍ਹਾਂ ਦੀ ਕੋਈ ਤਿਆਰੀ ਕਰ ਰਿਹਾ ਜਾਂ ਪੈਂਡਿੰਗ ਹੈ, ਠੀਕ ਹੈ ਜੀ। ਉਹ ਭੈਣ ਭਰਾ ਵੀ ਮੈਸੇਜ ਕਰ ਸਕਦੇ ਆ, ਠੀਕ ਹੈ ਜੀ। ਆਪਾਂ ਇੱਕ ਵਾਰੀ ਡਾਟਾ ਤੁਸੀਂ ਸੈਂਡ ਕਰ ਸਕਦੇ ਹੋ, ਆਪਾਂ ਪੈਂਡਿੰਗ ਰੱਖ ਲਾਂਗੇ, ਠੀਕ ਹੈ ਜੀ। ਜਾਂ ਪਰਿਵਾਰ ਦੇ ਨਾਲ ਗੱਲ ਕਰਕੇ ਤੁਹਾਨੂੰ ਦੱਸ ਦਿੱਤਾ ਜਾਊਗਾ ਕਿ ਉਹ ਮਤਲਬ ਜੋਬ ਦੀ ਹੀ ਰਿਕੁਆਇਰਮੈਂਟ ਉਹਨਾਂ ਦੀ ਪਰਮਾਨੈਂਟ ਹੈ ਜਾਂ ਥੋੜ੍ਹਾ ਬਹੁਤ ਇੱਧਰ ਉੱਧਰ ਦੇਖ ਵੀ ਸਕਦੇ ਆ, ਕਿਉਂਕਿ ਜੇਕਰ ਘਰ ਪਰਿਵਾਰ ਵਧੀਆ ਮਿਲਦਾ ਹੈ ਨਾ, ਠੀਕ ਹੈ ਜੀ, ਆਪਸ ਵਿੱਚ ਸਟੈਂਡਰਡ ਮੈਚ ਕਰਦਾ, ਤਾਂ ਕਿਤੇ ਨਾ ਕਿਤੇ ਹੋ ਸਕਦਾ ਥੋੜ੍ਹੀ ਬਹੁਤ ਜਿਹੜੀ ਰਿਲੈਕਸੇਸ਼ਨ ਮਿਲ ਸਕਦੀ ਹੈ। ਸੋ ਕੋਈ ਗੱਲ ਨਹੀਂ, ਭੈਣ ਭਰਾ ਜਿਹੜਾ ਆਪਣਾ ਮੈਸੇਜ ਜ਼ਰੂਰ ਕਰ ਸਕਦੇ ਆ ਜੇਕਰ ਜੋਬ ਦੇ ਉੱਪਰ ਨਹੀਂ ਵੀ ਤਾਂ ਵੀ, ਕਿਉਂਕਿ ਹੋ ਸਕਦਾ ਤੁਹਾਡੇ ਲਈ ਕੁਛ ਹੋਰ ਚੰਗਾ ਜਿਹੜਾ ਰਿਸ਼ਤਾ ਉਹ ਦੇਖ ਸਕਦੀ ਹੈ, ਠੀਕ ਹੈ ਜੀ। ਸੋ ਅਗਲਾ ਰਿਸ਼ਤਾ ਆਪਣੇ ਕੋਲੇ ਐਸਸੀ ਆਰਓ ਦਾ ਜੀ, ਗੌਰਮੈਂਟ ਟੀਚਰ ਹੈ ਮੁੰਡਾ। ਸੋ ਗੌਰਮੈਂਟ ਟੀਚਰ ਹੈ, ਇਹਨਾਂ ਦਾ ਵੀ ਏਰੀਆ ਜਿਹੜਾ ਮਾਨਸਾ ਏਰੀਆ, ਠੀਕ ਹੈ ਜੀ। ਹਾਈਟ ਜੇਕਰ ਗੱਲ ਤਾਂ 5 ਫੁੱਟ ਤੇ 9 ਇੰਚ ਜਿਹੜੀ ਉਹ ਹਾਈਟ ਹੈ, ਇੰਗਲਿਸ਼ ਟੀਚਰ ਹੈ। ਡੇਟ ਆਫ ਬਰਥ ਦੀ ਜੇਕਰ ਗੱਲ ਕਰੀਏ ਤਾਂ ਦੋਸਤੋ 30/9/1986 ਦੀ ਜਿਹੜੀ ਉਹ ਡੇਟ ਆਫ ਬਰਥ ਹੈ। ਸਿਬਲਿੰਗ ਦੀ ਗੱਲ ਕਰੀਏ ਭੈਣ ਭਰਾਵਾਂ ਦੀ ਤਾਂ ਇੱਕ ਸਿਸਟਰ ਉਹ ਮੈਰਿਡ ਨੇ, ਬ੍ਰਦਰ ਹੈ ਜਿਹੜਾ ਉਹ ਪ੍ਰਾਈਵੇਟ ਜੋਬ ਕਰਦੇ ਹੈ। ਮਾਤਾ ਜੀ ਹਾਊਸ ਵਾਈਫ ਨੇ, ਘਰੇਲੂ ਨੇ, ਤੇ ਪਿਤਾ ਜੀ ਪ੍ਰਾਈਵੇਟ ਜੋਬ ਕਰਦੇ ਆ, ਠੀਕ ਹੈ ਜੀ। ਸੋ ਐਸਸੀਆਰਓ ਗੌਰਮੈਂਟ ਟੀਚਰ ਮੁੰਡਾ ਹੈ, ਠੀਕ ਹੈ ਜੀ। ਸੋ ਫਿਲਹਾਲ ਇਹਨਾਂ ਦੀ ਮੰਗ ਹੈ, ਵੈਸੇ ਤਾਂ ਇਹ ਸੀ ਕਿ ਜਿਹੜੀ ਜੋਬ ਵਾਸਤੇ ਚਾਹੀਦੀ ਹੈ, ਪਰ ਜੇਕਰ ਬਿਨਾਂ ਜੋਬ ਤੋਂ ਵੀ ਮਤਲਬ ਕੋਈ ਟੈਟ ਕਲੀਅਰ ਹੈ, MA BEd ਹੈ ਜਾਂ ETT, ਕਿਸੇ ਵੀ ਤਰ੍ਹਾਂ ਦਾ ਕੋਈ ਟੈਟ ਕਲੀਅਰ ਹੈ, ਠੀਕ ਹੈ ਜੀ, ਜਾਂ ਵੈਸੇ ਹਾਈ ਕੁਆਲੀਫਿਕੇਸ਼ਨ ਰੱਖਦੇ ਹੈ, ਠੀਕ ਹੈ ਜੀ, ਨੌਕਰੀ ਦੇ ਕਾਬਿਲ ਹੈ, ਉਹ ਵੀ ਭੈਣ ਭਰਾ ਜਿਹੜਾ ਉਹ ਮੈਸੇਜ ਕਰ ਸਕਦੇ ਹੈ, ਠੀਕ ਹੈ ਜੀ। ਉਹਨਾਂ ਲਈ ਵੀ ਆਪਾਂ ਜਿਹੜਾ ਉਹ ਇਹ ਰਿਸ਼ਤਾ ਦੇਖ ਲਾਂਗੇ, ਠੀਕ ਹੈ ਜੀ। ਸੋ ਫਿਲਹਾਲ ਆਪਾਂ ਮਤਲਬ ਰਿਸ਼ਤੇ ਬਹੁਤ ਜ਼ਿਆਦਾ ਨੇ, ਦੋ ਦੋ ਤਿੰਨ ਤਿੰਨ ਰਿਸ਼ਤੇ ਆਪਾਂ ਹਰ ਰੋਜ਼ ਜਾਂ ਜਦੋਂ ਵੀ ਟਾਈਮ ਲੱਗੇ, ਥੋੜ੍ਹੀ ਜਿਹੀ ਟਾਈਮ ਦੀ ਸ਼ੋਰਟੇਜ ਹੈ, ਜਿਹਦੇ ਕਰਕੇ ਪ੍ਰੋਪਰ ਸਮਾਂ ਨਹੀਂ ਦੇ ਪਾਉਂਦੇ। ਤੋ ਅੱਜ ਵੀ ਜਿਹੜਾ ਉਹ ਜਲਦੀ ਦੇਣੇ ਥੋੜ੍ਹਾ ਜਿਹਾ ਇਹ ਪੋਸਟਰ ਬਣਾ ਕੇ ਆਪਾਂ ਸਾਂਝਾ ਕੀਤਾ। ਸੋ ਮਤਲਬ ਹਰ ਇੱਕ ਜਾਤ, ਗੋਤ, ਧਰਮ ਦੇ ਰਿਸ਼ਤੇ ਜਿਹੜੇ ਸਾਡੇ ਕੋਲੇ ਅਵੇਲੇਬਲ ਨੇ। NRI ਜਿਹੜੇ ਰਿਸ਼ਤੇ ਆ ਉਹ ਵੀ ਆ ਗਏ ਸਾਡੇ ਕੋਲ ਅਤੇ ਮੁੰਡਾ ਆਸਟ੍ਰੇਲੀਆ PR ਹੈ, ਜਲਦੀ ਹੀ ਉਹਦਾ ਆਪਾਂ ਬਾਇਓਡਾਟਾ ਤੁਹਾਡੇ ਨਾਲ ਸਾਂਝਾ ਕਰਾਂਗੇ, ਠੀਕ ਹੈ ਜੀ। ਸੋ ਫਿਲਹਾਲ ਇਹ ਦੋ ਰਿਸ਼ਤੇ ਤੁਸੀਂ ਦੇਖਣੇ। ਬਾਕੀ ਵੀ ਜਿੰਨੇ ਵੀ ਵੀਡੀਓ, ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਪੁੰਨ ਦਾ ਕੰਮ, ਠੀਕ ਹੈ ਜੀ, ਕਿਉਂਕਿ ਕਿਸੇ ਦਾ ਘਰ ਵਸਾਉਣਾ, ਕਿਸੇ ਦੀ ਮਤਲਬ ਕਹਿੰਦੇ ਵੀ ਰੋਟੀ ਪੱਕਦੀ ਕਰਨੀ ਇੱਕ ਪੁੰਨ ਦਾ ਕੰਮ ਹੈ। ਸੋ ਇਸ ਪੁੰਨ ਦੇ ਕੰਮ ਦੇ ਵਿੱਚ ਤੁਸੀਂ ਵੀ ਆਪਣਾ ਹਿੱਸਾ ਪਾਉਣਾ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਭੈਣ ਭਰਾ ਦਾ ਜਿਹੜਾ ਭਲਾ ਹੋ ਸਕੇ। ਸੋ ਬਹੁਤ ਜਲਦੀ ਹੀ ਤੁਹਾਡੇ ਨਾਲ ਨਵੇਂ ਤੋਂ ਨਵੇਂ ਰਿਸ਼ਤੇ ਜਿਹੜੇ ਉਹ ਲੈ ਕੇ ਆਵਾਂਗੇ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੇਂ ਰਿਸ਼ਤੇ ਦੇ ਨਾਲ। ਧੰਨਵਾਦ।